ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਇੱਕ ਘੰਟਾ ਵੇਟ ਕੀਤੀ ਹੈ ਪੂਰੀ ਜੀ।
ਸੌਰੀ ਵੀਰੇ, ਥੋੜਾ ਬਾਈ ਦੀ ਲੰਮੀ ਕਾਲ ਹੋ ਗਈ।
ਤੇ ਹਾਂਜੀ ਹਾਂਜੀ, ਮੈਂ ਵੀ ਇੱਕ ਦੱਸਣਾ ਨਾ, ਮੇਰੇ ਨਾਲ ਵੀ ਇੱਕ ਵਾਰ ਲਾਸਟ ਸਮਰ ਦੇ ਵਿੱਚ ਨਾ ਜੀ ਆਪਣੇ ਨਾਲ ਫਰੈਂਡ ਸੀ ਮੁੰਡੇ ਜੀ, ਚਲੋ ਵਿਨੀਪੈਗ ਤੋਂ ਆਏ ਸੀਗੇ।
ਹਾਂਜੀ ਹਾਂਜੀ। ਹੂੰ
ਆਪਾਂ ਤਾਂ ਚਲੋ ਫੈਮਿਲੀ ਵਾਲੇ ਆਏ ਤਾਂ ਆਪਾਂ ਵੀ ਉੱਨੀ ਚ ਆ, ਪਰ ਆਪਾਂ ਪੰਜ ਛੇ ਸਾਲ ਚ ਬਹੁਤ ਕੁਝ ਫਰਕ ਦੇਖ ਲਿਆ ਕਨੇਡਾ ਜੀ, ਬਹੁਤ ਕੁਝ ਚੇਂਜ ਹੋ ਗਿਆ।
ਹੂੰ ਹੂੰ
ਤੇ ਉਹ ਮੁੰਡੇ ਆਪਾਂ ਨੂੰ ਕਹਿੰਦੇ ਵੀ ਸ਼ੈਰੀਡਨ ਪਲਾਜ਼ਾ ਬੜਾ ਮਸ਼ਹੂਰ ਆ, ਦਿਖਾ ਕੇ ਲੈ ਗਿਆ। ਵੀ ਮੈਂ ਤਾਂ ਮੈਂ ਕਿਹਾ ਕਦੇ ਗਿਆ ਨਹੀਂ, ਵੀ ਇੱਕ ਵਾਰ ਮੈਂ ਜ਼ਰੂਰ ਗਿਆ ਸੀ, ਮੈਨੂੰ ਕੋਈ ਨਵਾਂ ਨਵਾਂ ਆਇਆ ਸੀ, ਮੈਨੂੰ ਬੰਦਾ ਲੈ ਕੇ ਗਿਆ ਸੀ ਉੱਥੇ।
ਹੂੰ ਹੂੰ
ਜੇ ਤੁਸੀਂ ਕਹਿੰਦੇ ਤਾਂ ਤੁਹਾਨੂੰ ਲੈ ਚੱਲਦਾ। ਚਲੋ ਮੈਂ ਉਹਨਾਂ ਨੂੰ ਲੈ ਗਿਆ ਜੀ ਉੱਥੇ ਪਲਾਜ਼ੇ ਦੇ ਵਿੱਚ, ਤੇ ਉਹ ਵੈਦਰ ਸੀ ਗੁੱਡ।
ਹੂੰ ਹੂੰ
ਜੋ ਕਹਿੰਦੇ ਯਾਰ ਬਾਹਰ ਨਿਕਲ ਕੇ ਖੜਦੇ ਆ, ਪਹਿਲਾਂ ਗੱਡੀ 'ਚ ਬੈਠੇ ਰਹੇ ਪੰਜ ਚਾਰ ਮਿੰਟ, ਗੱਲਾਂ ਬਾਤਾਂ ਮਾਰੀ ਗਏ ਹਨਾ ਜੀ ਅਸੀਂ।
ਹੂੰ
ਤੇ ਬਾਹਰ ਨਿਕਲ ਕੇ ਖੜੇ ਤਾਂ ਜੀ ਦੋ ਮੁੰਡੇ ਆਏ ਪਿੱਕੇ ਦੇ ਵਿੱਚ ਹੀ, ਤੇ ਉੱਥੇ ਸਪੌਟ ਸੀ ਖਾਲੀ, ਚਲੋ ਅਸੀਂ ਇੱਕ ਸਪੌਟ ਤੇ ਖੜ ਗਏ ਹਨਾ ਜੀ।
ਹੂੰ ਹੂੰ ਹੂੰ
ਤੇ ਉਹਨਾਂ ਨੇ ਗੱਡੀ ਬਿਨਾਂ ਰੋਕ ਕੇ ਹਨਾ ਜੀ ਸਾਡੇ ਉੱਤੇ ਚਾੜਤੀ ਜੀ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਥੇ ਬਹੁਤ ਸਪੌਟ ਖਾਲੀ ਸੀ, ਵੀ ਕਿਤੇ ਹੋਰ ਕਿਤੇ ਲਾ ਸਕਦੇ ਸੀ ਕਾਰ ਹਨਾ ਜੀ।
ਅੱਛਾ। ਹੂੰ
ਉਹਨਾਂ ਸਾਡੇ ਉੱਪਰ ਗੱਡੀ ਚਾੜਤੀ ਤੇ ਥੋੜਾ ਜਿਹਾ ਅਸੀਂ ਉਹਨਾਂ ਵੱਲ ਦੇਖਿਆ ਤੇ ਉਹ ਬੰਦੇ ਸੀਗੇ ਥੋੜੇ ਜਿਹੇ, ਆਪਾਂ ਦੀ ਚਲੋ ਕਿਸੇ ਕਮਿਊਨਿਟੀ ਨੂੰ ਆਪਾਂ ਬਲੇਮ ਤਾਂ ਨਹੀਂ ਕਰਦੇ, ਉਹ ਸੀਗੇ ਬੰਦੇ ਥੋੜੇ ਹਰਿਆਣੇ ਵਾਲੇ ਹਨਾ ਜੀ।
ਹੂੰ ਹੂੰ ਅੱਛਾ ਜੀ।
ਤੇ ਉਹ ਕਹਿੰਦੇ ਹਾਂਜੀ, ਇਹ ਵਿੱਚ ਹਿੰਦੀ ਪੰਜਾਬੀ ਦੀ ਮਿਕਸ ਕਰਕੇ ਸਾਨੂੰ ਗਾਲਾਂ ਗੂਲਾਂ ਕੱਢਣ ਲੱਗੇ, ਬੋਲਣ ਲੱਗ ਗਏ ਵੀ ਆ ਤੁਹਾਨੂੰ ਦੇਖ ਲੈਂਦੇ ਹਾਂ, ਜੇ ਕਰ ਲੈਂਦੇ ਉਹ ਕਰ ਲੈਂਦੇ ਹਨਾ ਜੀ।
ਹੂੰ ਹੂੰ
ਅਸੀਂ ਕਿਹਾ ਚਲੋ ਛੱਡੋ ਪਰੇ ਵੀ ਆਪਾਂ ਕੀ ਲੈਣਾ ਹਨਾ ਜੀ, ਕਿਉਂਕਿ ਜੋ ਗੱਲ ਉਹ ਮੁੰਡੇ ਨਾਲ ਵਿਚਾਰਿਆਂ ਨਾਲ ਹੋਇਆ ਆਪਣਾ ਐਡਵੈਂਟਰ ਨਾਲ ਲਾਣਾ ਜੀ ਹਨਾ ਜੀ, ਸੇਫਟੀ ਫਸਟ ਹਨਾ ਜੀ।
ਹਾਂਜੀ ਬਿਲਕੁਲ।
ਤੇ ਅਸੀਂ ਕਿਹਾ ਵੀ ਕੀ ਪਤਾ ਵੀ ਜਿਹੜੇ ਇੰਨੇ ਬੰਦੇ ਕੌਨਫੀਡੈਂਸ ਦੇ ਵਿੱਚ ਕੀ ਪਤਾ ਬੰਦੇ ਕੋਲ ਕੀ ਹੈਗਾ ਹਨਾ, ਕੀ ਨਹੀਂ ਹੈਗਾ ਕੋਲ ਹਨਾ ਜੀ।
ਹੂੰ ਹੂੰ
ਤਾਂ ਅਸੀਂ ਉੱਥੋਂ ਹਟ ਕੇ ਥੋੜਾ ਜਿਹਾ ਪਰੇ ਹੋ ਗਏ ਹਨਾ ਜੀ। ਉਹਨਾਂ ਨੇ ਆਪਦਾ ਉੱਥੋਂ ਫਿਰ ਪਿਕਅਪ ਟਰੱਕ ਕੱਢਿਆ ਜੀ ਤੇ ਸਾਡੀ ਕਾਰ ਖੜੀ ਸੀ ਉਹਦੇ ਉਹਦੇ ਆਪ ਦੂਜੀ ਸਾਈਡ ਖੜੇ ਸੀਗੇ।
ਹੂੰ ਹੂੰ
ਉਹਨਾਂ ਨੇ ਸਾਡੇ ਇੱਕ ਬੰਦੇ ਨੂੰ ਮੇਰੀ ਕਾਰ ਦੇ ਵਿੱਚ ਦੇਤਾ ਜੀ। ਉਹਨੇ ਆਪਣੇ ਸਪੌਟ ਤੋਂ ਕੱਢ ਕੇ ਜਿੱਥੇ ਅਸੀਂ ਖੜੇ ਸੀਗੇ ਉੱਥੇ ਫਿਰ ਉਹਨੇ ਪਿੱਕਾ ਲੈ ਜਾਂਦਾ ਜੀ।
ਓਹੋ
ਸਾਡਾ ਇੱਕ ਬੰਦਾ ਕਾਰ ਤੇ ਪਿੱਕੇ ਦੇ ਵਿਚਾਲੇ ਆ ਗਿਆ ਜੀ।
ਓਹੋ ਹੋ ਅੱਛਾ। ਹੂੰ
ਵਿਚਾਲੇ ਆਇਆ ਤਾਂ ਚਲੋ ਥੋੜਾ ਜਿਹਾ ਅਸੀਂ ਗਰਮ ਹੋਏ ਵੀ ਕੀ ਗੱਲਬਾਤ ਹੈ ਜੇ ਉਹ ਹਨਾ ਜੀ, ਪਰ ਅਸੀਂ ਉਹਨਾਂ ਨੂੰ ਕੁਝ ਮਾਰਿਆ ਕਰਿਆ ਨਹੀਂ ਹੈਗਾ, ਕਿਉਂਕਿ ਸਾਨੂੰ ਇਹ ਲੱਗ ਰਿਹਾ ਸੀਗਾ ਵੀ ਉਹਨਾਂ ਕੋਲੇ ਕੋਈ ਹੈਗਾ ਜੀ, ਜਾਂ ਨਾਈਫ ਆ ਜਾਂ ਕੋਈ ਉਹਨਾਂ ਕੋਲ ਗਨ ਵਗੈਰਾ ਕੁਝ ਹੈਗਾ, ਏਦਾਂ ਲੱਗਦਾ ਸੀਗਾ ਨਾ ਜੀ।
ਹੂੰ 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 ਹੂੰ
ਬਟ ਅਸੀਂ ਆਪਦੀ ਸੇਫਟੀ ਲਈ ਅਸੀਂ ਉਹਨਾਂ ਨਾਲ ਪੰਗਾ ਨਹੀਂ ਲਿਆ ਜੀ, ਕਿਉਂਕਿ ਅਸੀਂ ਕਬੀਲਦਾਰ ਬੰਦੇ ਆ ਨਾ ਜੀ, ਫੈਮਿਲੀ ਵਾਲੇ ਬੰਦੇ ਆ। ਅਸੀਂ ਸੋਚਿਆ ਵੀ ਇਹਨਾਂ ਨਾਲ ਪੰਗਾ ਲਵਾਂਗੇ ਕਿ ਤਾਂ ਪਹਿਲੀ ਗੱਲ ਸ਼ੈਰੀਡਨ ਪਲਾਜ਼ਾ ਵੈਸੇ ਹੀ ਬਹੁਤ ਮਸ਼ਹੂਰ ਆ, ਵੀ ਇੱਥੇ ਨਿਊਜ਼ ਬਹੁਤ ਵੱਡੀ ਚੱਲ ਜਾਣੀ ਆ ਨਾ ਜੀ, ਜੇ ਆਪਾਂ ਇਹਨਾਂ ਨੂੰ ਕੁਝ ਹੱਥੋਂ ਪਾਈ ਕਰਾਂਗੇ ਨਾ ਜੀ, ਵੀ ਇਹ ਤਾਂ ਪਾਗਲ ਹੈਗੇ, ਆਪਾਂ ਕਿਉਂ ਬਣਨਾ ਨਾ ਜੀ।
ਜੀ। ਹੂੰ ਹੂੰ ਜੀ। ਹੂੰ ਹੂੰ
ਤੇ ਆਪਾਂ ਪੁਲਿਸ ਨੂੰ ਕਾਲ ਕੀਤੀ ਜੀ। ਉਹ ਬੰਦੇ ਯਾਨੀ ਕਿ ਵੀ ਇੰਨੇ ਬੇਡਰ ਬੰਦੇ ਸੀ ਵੀ ਉਹਨਾਂ ਦੇ ਕੋਲ ਕੁਛ ਸੀਗਾ ਵੀ ਜੇ ਅਸੀਂ ਉਹਨਾਂ ਨੂੰ ਟੱਚ ਕਰਦੇ ਵੀ ਉਹਨਾਂ ਨੇ ਸਾਡੇ ਕਿਸੇ ਨਾ ਕਿਸੇ ਬੰਦੇ ਨੇ ਕੁਛ ਨਾ ਕੁਛ ਉਹਨਾਂ ਨੇ ਕੱਢ ਕੇ ਜ਼ਰੂਰ ਮਾਰਨਾ ਸੀਗਾ ਜੀ
ਹੂੰ ਦੇਖੋ। ਹੂੰ
ਹਨਾ ਜੀ। ਤੇ ਅਸੀਂ ਪੁਲਿਸ ਨੂੰ ਕਾਲ ਕੀਤੀ ਤੇ ਉੱਥੇ ਪੁਲਿਸ ਆਈ ਤੇ ਉਹਨਾਂ ਟਾਈਮ ਉਹਨਾਂ ਨੇ ਪਿੱਕੇ ਆ ਪਤਾ ਨਹੀਂ ਕਿੱਥੋਂ ਕਿਵੇਂ ਕਿਵੇਂ ਕੱਢੇ ਹਨਾ ਜੀ, ਕਰਬਾਂ ਦੇ ਉੱਪਰ ਉੱਪਰ ਜੀ ਕੱਢ ਕੇ ਉਹ ਆਪੇ ਆਪੇ ਆ ਕੇ ਲੈ ਗਏ ਜੀ।
ਅੱਛਾ, ਪੁਲਿਸ ਤੋਂ ਮੂਹਰੇ, ਠੀਕ ਹੈ। ਹੂੰ
ਹਾਂਜੀ, ਪੁਲਿਸ ਆਉਣ ਤੋਂ ਪਹਿਲਾਂ ਪਹਿਲਾਂ ਜੀ।
ਹੂੰ ਹੂੰ ਹੂੰ
ਤੇ ਉਹਨਾਂ ਦੇ ਪਲੇਟ ਨੰਬਰ ਵਗੈਰਾ ਅਸੀਂ ਨੋਟ ਕਰ ਲਈ ਦਿੱਤੀ, ਪਰ ਪੁਲਿਸ ਸਾਨੂੰ ਮੁੜ ਕੇ ਕੋਈ ਕਾਲ ਨਹੀਂ ਆਈ ਵੀ ਅਸੀਂ ਕੀ ਕਰਿਆ ਕੀ ਨਹੀਂ ਕਰਿਆ ਜੀ। ਬਟ ਯਾਨੀ ਕਿ ਸਾਨੂੰ ਉਸ ਤਰ੍ਹਾਂ ਇਹ ਲੱਗਦਾ ਸੀਗਾ ਵੀ ਜੇ ਅਸੀਂ ਉਹਨਾਂ ਨੂੰ ਹੱਥ ਟੱਚ ਕਰ ਦਿੰਦੇ ਤੇ ਉਹਨਾਂ ਨੇ ਸਾਡੇ ਨਾਲ ਕੋਈ ਨਾ ਕੋਈ ਸਾਡੇ ਤੇ ਜੀ ਹਮਲਾ ਕਰਨਾ ਸੀਗਾ ਹਨਾ ਜੀ, ਹੈਪਨ ਹੋਣਾ ਸੀ ਸਾਡੇ ਨਾਲ ਕੋਈ ਨਾ ਕੋਈ ਤੇ ਦੇਖੋ ਜੀ ਕੀ ਹਾਲਾਤ ਹੋ ਚੁੱਕੇ ਨੇ ਜੀ।
ਹੂੰ ਜੀ। ਵੈਸੇ ਨਾ ਇੱਕ ਮੈਂ ਬੇਨਤੀ ਕਰਾਂਗਾ, ਇੱਕ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਤੁਸੀਂ ਮੈਨੂੰ ਸੁਣਦੇ ਹੋ, ਦੇਖੋ, ਇਹਨਾਂ ਨੇ ਕੁਝ ਗਨ ਬੈਨ ਕੀਤੀਆਂ ਨੇ, ਉਹ ਇਹ ਸਿਰਫ ਪੋਲਿਟਿਕਸ ਹੈ ਵੋਟਾਂ ਦਾ ਕਰਕੇ, ਤੇ ਕੁਝ ਗਨਸ ਬੈਨ ਨਹੀਂ ਹੈ। ਪਰ ਜਿਹੜਾ ਇੱਥੇ ਦਾ ਕਨਸਟੀਟਿਊਸ਼ਨ ਆ, ਉਹਦੇ ਅੰਡਰ ਰਹਿ ਕੇ ਤੁਸੀਂ ਇੱਕ ਗਨ ਦਾ ਲਾਇਸੈਂਸ ਜ਼ਰੂਰ ਲਓ। ਅੱਜ ਤੁਹਾਡੇ ਕੋਲੇ ਸੈਲਫ ਡਿਫੈਂਸ ਨਹੀਂ ਹੈ, ਹੋ ਸਕਦਾ ਫਿਊਚਰ ਦੇ ਵਿੱਚ ਸੈਲਫ ਡਿਫੈਂਸ ਆ ਜਾਵੇ, ਕਿਉਂਕਿ ਇੱਥੇ ਕਰਦੇ ਕੀ ਆ, ਹੁਣ ਜਿਹਦੇ ਕੋਲੇ ਹੈਂਡ ਗਨ ਹੈ, ਹੁਣ ਉਹਦੇ ਕੋਲ ਹੈਗੀਆਂ ਨੇ, ਜਿਹਦੇ ਕੋਲ ਰਿਵਾਲਵਰ ਹੈਗੇ ਨੇ ਹੈਗੇ ਨੇ ਉਹ ਵਾਪਸ ਨਹੀਂ ਲੈ, ਉਹ ਆਪਣੇ ਆਰਾਮ ਨਾਲ ਰੱਖਦੇ ਨੇ, ਪਰ ਗਾਂਹ ਵਾਲਾ ਕੋਈ ਲੈ ਹੀ ਨਹੀਂ ਸਕਦਾ। ਸੋ ਇਸ ਕਰਕੇ ਹਰ ਇੱਕ ਬੰਦਾ ਗਨ ਦਾ ਲਾਇਸੈਂਸ ਲਓ, ਗਨ ਲਓ, ਟਾਰਗੇਟ ਸ਼ੂਟਿੰਗ ਜਾਇਆ ਕਰੋ, ਹੰਟਿੰਗ ਜਾਇਆ ਕਰੋ, ਤੁਹਾਨੂੰ ਵਧੀਆ ਲੱਗੇਗਾ। ਇੱਕ ਇਦਾਂ ਦੇ ਸ਼ੌਂਕ ਪਾਓ ਸ਼ਸਤਰ ਦੇ। ਜਿਹੜਾ ਆਪਣੇ ਹੋਲੀ ਮਹੱਲਾ ਹੋਲਾ ਮਨਾਉਣ ਦਾ ਕਨਸੈਪਟ ਇਹ ਸੀਗਾ ਵੀ ਗੁਰੂ ਸਾਹਿਬਾਨ ਨੇ ਤੁਹਾਨੂੰ ਸ਼ਸਤਰ ਦਿੱਤੇ, ਉਸ ਵੇਲੇ ਉਹ ਕਹਿੰਦਾ ਤੁਸੀਂ ਆਹ ਗਾਰਾ ਮਿੱਟੀ ਨਹੀਂ ਪਾਉਣਾ, ਰੰਗ ਨਹੀਂ ਪਾਉਣਾ, ਅੱਖਾਂ 'ਚ ਮਿੱਟੀ ਘੱਟਾ, ਤੁਸੀਂ ਘੁਲਿਆ ਕਰੋ। ਤਾਂ ਉਹਨਾਂ ਨੇ ਕਨਸੈਪਟ ਇੱਕ ਸ਼ਸਤਰ ਦਾ ਦਿੱਤਾ। ਪਰ ਉਹਦੇ ਲਈ ਸਾਡੀਆਂ ਕਲਾਸਾਂ ਬਹੁਤ ਬਿਜ਼ੀ ਆ, ਆਸੇ-ਪਾਸੇ ਬੜੀ ਜਗ੍ਹਾ ਤੇ ਲਾਇਸੈਂਸ ਦਿੰਦੇ ਨੇ। ਜੋ ਕਨੇਡਾ ਦਾ ਕਨਸਟੀਟਿਊਸ਼ਨ ਸੰਵਿਧਾਨ ਹੈ ਉਹ ਤੁਹਾਨੂੰ ਦੱਸਣਗੇ। ਪਰ ਜੇ ਤੁਸੀਂ ਮੇਰੇ ਕੋਲੋਂ ਲਾਇਸੈਂਸ ਲੈਣਾ ਚਾਹੁੰਦੇ ਹੋ, ਕੱਲ ਸਾਡੇ ਕਲਾਸ ਸੀਗੀ, ਤੇ ਮੇਰਾ ਨੰਬਰ ਤੁਸੀਂ ਚਾਰ ਇੱਕ ਛੇ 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 ਨੌਂ zero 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 cellphone ਤੇ ਕਾਲ ਕਰੋ। ਤੇ ਕੁਛ ਗਨ ਉਹ ਬੈਨ ਕਰਦੇ ਨੇ, ਇਹ ਮੁੜ ਕੇ ਖੁੱਲ ਖੁੱਲ ਜਾਂਦੀਆਂ ਨੇ, ਪਰ ਆਮ ਸਾਰੀਆਂ ਗਨ ਜਿਹੜੀਆਂ ਉਹ ਬੈਨ ਨਹੀਂ ਹੁੰਦੀਆਂ, ਇੱਥੇ ਕਰ ਨਹੀਂ ਸਕਦੇ ਇਹ। ਪਰ ਫਿਰ ਵੀ ਜਿਹੜੀਆਂ ਲੀਗਲ ਹੈ ਉਹ ਤੁਸੀਂ ਬਾਏ ਕਰ ਸਕਦੇ ਹੋ ਤੇ ਉਹ ਆਪਣੇ ਕੋਲੇ ਰੱਖੋ ਤੇ ਆਪਣਾ ਟਾਰਗੇਟ ਸ਼ੂਟਿੰਗ ਜਾਇਆ ਕਰੋ, ਹੰਟਿੰਗ ਜਾਇਆ ਕਰੋ। ਕਿਤੇ ਇਦਾਂ ਦਾ ਸਮਾਂ ਵੀ ਆ ਸਕਦਾ ਰਸ਼ੀਆ ਵਰਗੀ ਕੰਟਰੀ ਸਾਡੇ ਤੇ ਅਟੈਕ ਕਰ ਦੇਵੇ ਤੇ ਸਾਡੀ ਮਿਲਟਰੀ ਕਹਿ ਸਕਦੀ ਆ ਵੀ ਹੁਣ ਤੁਸੀਂ ਜੋ ਤੁਹਾਡੇ ਕੋਲੇ ਹੈਗਾ, ਹੱਥ ਖੜੇ ਹੋ ਗਏ ਨੇ ਤੇ ਤੁਸੀਂ ਆਪੋ ਆਪਣਾ ਵਰਤੋ। ਫਿਰ ਇਦਾਂ ਦਾ ਮੈਸੇਜ ਵੀ ਚਲੇ ਜਾਂਦਾ। ਜੇ ਤੁਹਾਡੇ ਕੋਲੇ ਹੋਵੇਗਾ, ਕੈਨੇਡਾ ਦੀ ਗਵਰਨਮੈਂਟ ਤੁਹਾਨੂੰ ਅਲਾਉ ਕਰੇਗੀ, ਤਾਂ ਫਿਰ ਤੁਸੀਂ ਪੀਂਘਾਂ ਪਾ ਦੋਗੇ, ਖਿਲਾਰੇ ਪਾ ਦੋਗੇ। ਪਰ ਜੇ ਹੋਇਆ ਹੀ ਕੱਖ ਨਾ ਤਾਂ ਫੇਰ ਕੀ ਹੋਵੇਗਾ? ਹੁਣ ਸਾਡੇ ਮੈਂ ਕਈ ਰਿਸ਼ਤੇਦਾਰਾਂ ਦੇ ਜਾ ਕੇ ਮੈਂ ਚੈੱਕ ਕਰਦਾ, ਉਹਨਾਂ ਦੇ ਘਰ ਦੇ ਵਿੱਚ ਇੱਕ ਕਿਚਨ 'ਚ ਨਾਈਫ ਪਿਆ ਹੁੰਦਾ ਫੁੱਟ ਦਾ, ਹੋਰ ਕੋਈ ਸ਼ਸਤਰ ਨਹੀਂ, ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ, ਕੋਈ ਇੱਟ ਨਹੀਂ, ਕੋਈ ਰੋੜਾ ਨਹੀਂ। ਕੀ ਕਰਾਂ?
ਡਾਕਟਰ ਸਾਹਿਬ, ਮੈਂ ਤੁਹਾਨੂੰ ਕਾਲ ਇਸ ਲਈ ਕੀਤੀ ਸੀਗੀ, ਮੈਂ ਇਸ ਲਈ ਇੱਕ ਘੰਟਾ ਆਪਾਂ ਤੁਹਾਡਾ ਹੋਲਡ ਤੇ ਰੱਖਿਆ ਫੋਨ ਹੀ।
ਹਾਂਜੀ ਹਾਂਜੀ ਹਾਂ
ਮੈਂ ਤੁਹਾਡੇ ਨਾਲ ਪਹਿਲਾਂ ਵੀ ਕਲਾਸਿਸ ਬੁੱਕ ਕਰੀ ਸੀ, ਮੈਂ ਲਾ ਨਹੀਂ ਸਕਿਆ, ਮੈਂ ਬਿਜ਼ੀ ਸੀਗਾ ਜੀ, ਤੇ ਮੈਂ ਤੁਹਾਡਾ ਨੰਬਰ ਲੈਣ ਲਈ ਇਸੇ ਲਈ ਕਾਲ ਕੀਤੀ ਸੀਗੀ ਮੈਂ ਤੁਹਾਨੂੰ ਜੀ।
ਹੂੰ ਹੂੰ ਹਾਂ, ਟੀਵੀ ਦੀ ਸਕਰੀਨ ਤੇ ਚੱਲਦਾ ਛੇ ਛੇ ਨੌਂ ਚਾਰ ਜ਼ੀਰੋ ਨੰਬਰ ਹੈ।
ਛੇ ਛੇ ਨੌਂ ਚਾਰ ਜ਼ੀਰੋ ਆ ਨਾ ਜੀ?
ਹਾਂ, ਚਾਰ ਸੌ ਸੋਲਾਂ ਮੋਹਰੇ ਲਾਉਣਾ ਹੈਗਾ ਮੇਰਾ ਵੀਰ।
ਅੱਛਾ, ਠੀਕ ਆ ਜੀ, ਮੈਂ ਤੁਹਾਨੂੰ ਇਹਦੇ ਨੰਬਰ ਤੇ ਕਾਲ ਕਰ ਸਕਦਾ ਹਾਂ ਨਾ ਜੀ ਆਫਟਰ ਟਾਈਮ ਨਾ ਜੀ?
ਹਾਂ, ਕੋਈ ਮਹਿੰਗਾ ਨਹੀਂ, ਦੇਖੋ ਤਿੰਨ ਸਾਢੇ ਤਿੰਨ ਸੌ ਮੇਰਾ ਖਿਆਲ ਹੀ ਕਲਾਸ ਦਾ ਕੁਛ ਵੀ ਨਹੀਂ ਹੈ, ਤੇ ਤੁਹਾਨੂੰ ਲਾਇਸੈਂਸ।
ਹਾਂਜੀ ਹਾਂਜੀ, ਮੈਂ ਆਲਰੇਡੀ ਮੈਂ ਤੁਹਾਨੂੰ ਪਹਿਲਾਂ ਕਾਲ ਕੀਤੀ ਸੀ, ਉਦੋਂ ਬਿਜ਼ੀ ਹੋ ਗਿਆ, ਮੈਂ ਲਿਆ ਨਹੀਂ ਗਿਆ ਤੇ ਮੈਂ ਇਸੇ ਲਈ ਮੈਂ ਤੁਹਾਨੂੰ ਅੱਜ ਇੱਕ ਘੰਟਾ ਤੁਹਾਡੀ ਵੇਟ ਕੀਤੀ ਸੀ ਤੇ ਤੁਹਾਨੂੰ ਮੈਂ ਇੱਕ ਆਹ ਦੱਸਣਾ ਸੀਗਾ ਮੇਰੇ ਨਾਲ ਹੈਪਨ ਹੋਇਆ, ਤੇ ਇੱਕ ਮੈਂ ਲਾਇਸੈਂਸ ਲੈਣਾ ਸੀਗਾ।
ਹੂੰ
ਹੁਣ ਮੈਂ ਅੱਗੇ ਛੁੱਟੀਆਂ ਹੋਣੀਆਂ ਕ੍ਰਿਸਮਸ ਦੀ, ਫ੍ਰੀ ਹੋਣਾ ਜੀ, ਮੈਂ ਕਿਹਾ ਚਲੋ ਲੈਂਦੇ ਆ ਜੀ।
ਹਾਂ, thank you, thank you, ਧੰਨਵਾਦ ਹੈ।
ਹਾਂਜੀ।